ਮੈਂ ਪੱਲਾ ਯਿਸੂ ਦਾ ਕਦੇ ਨਹੀਂ ਛੱਡਣਾ, ਜ਼ਮਾਨਾ ਵੈਰੀ ਲੱਖ ਹੋਵੇ। ਕਦੀ ਐਸਾ ਨਾ ਦਿਨ ਆਵੇ ਜਦੋਂ ਮੈਥੋਂ ਉਹ ਵੱਖ ਹੋਵੇ। ਮੈਨੂੰ ਚੁਣਿਆ ਮਸੀਹਾ ਨੇ, ਮੇਰਾ ਰੱਖਦਾ ਭਰਮ ਵੀ।
ਧੰਨਵਾਦ।
ਮੈਂ ਇਸ ਲਾਇਕ ਕਦੇ ਨਹੀਂ ਸੀ, ਇਹ ਗੱਲ ਸਾਰੀ ਕਰਮ ਦੀ।
Praise the Lord.
ਮੇਰੇ ਦਿਲ ਤੇ ਮੇਰੀ ਰੂਹ ਤੇ ਸਦਾ ਯੀਸ਼ੂ ਦਾ ਹੱਕ ਹੋਵੇ। ਤੂੰ ਖੁਦ ਨਾ ਸੋਵੇ ਨਾ ਅੱਗੇ ਤੇ ਸਾਨੂੰ ਆਰਾਮ ਦਿੰਦਾ ਏ। ਤੂੰ ਖੁਦ ਨਾ ਸੋਵੇ ਨਾ ਅੱਗੇ ਤੇ ਸਾਨੂੰ ਆਰਾਮ ਦਿੰਦਾ ਏ। ਤੂੰ ਦੇਵੇ ਨੀਂਦ ਖੁਦ ਸਾਨੂੰ ਤੇ ਸਾਨੂੰ ਆਰਾਮ ਦਿੰਦਾ ਏ। ਤੂੰ ਦੇਵੇ ਨੀਂਦ ਖੁਦ ਸਾਨੂੰ ਤੇ ਸਾਨੂੰ ਆਰਾਮ ਦਿੰਦਾ ਏ। ਤੇ ਸਾਨੂੰ ਆਰਾਮ ਦਿੰਦਾ ਏ। ਯਹੋਵਾ ਮੇਰੇ ਤੇਰੇ ਵਰਗਾ ਨਹੀਂ ਕੋਈ ਜ਼ਮਾਨੇ ਤੇ। ਯਹੋਵਾ ਮੇਰੇ ਤੇਰੇ ਵਰਗਾ ਨਹੀਂ ਕੋਈ ਜ਼ਮਾਨੇ ਤੇ, ਜ਼ਮਾਨੇ ਤੇ। ਯਹੋਵਾ ਮੇਰੇ ਤੇਰੇ ਵਰਗਾ ਨਹੀਂ ਕੋਈ ਜ਼ਮਾਨੇ ਤੇ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਇਹਨਾਂ ਭੈਣ ਭਰਾਵਾਂ ਦੇ ਦੁਆਰਾ ਕਿ ਪਰਮੇਸ਼ਰ ਦੇ ਲਈ ਕਿੱਦਾਂ ਆਰਾਧਨਾ ਕੀਤੀ ਗਈ, ਵਰਸ਼ਿਪ ਕੀਤੀ ਗਈ ਔਰ ਸਾਡੇ ਪਰਮੇਸ਼ਰ ਦੇ ਨਾਮ ਨੂੰ ਜੋ ਕਿ ਜਲਾਲ ਦਿੱਤਾ ਗਿਆ। ਹਾਲੇਲੂਇਆ। ਔਰ ਦੇਖ ਸਕਦੇ ਹੋ ਕਿ ਕਿੰਨੇ ਰੂਹ ਦੇ ਨਾਲ ਭਰ ਕੇ ਇਹ ਆਰਾਧਨਾ ਨੂੰ ਕਰ ਰਹੇ ਨੇ, ਪਰਮੇਸ਼ਰ ਦੀ ਵਰਸ਼ਿਪ ਨੂੰ ਕਰ ਰਹੇ ਨੇ। ਔਰ ਆਰਾਧਨਾ ਕਰਨ ਦੇ ਨਾਲ ਜੋ ਕਿ ਸਾਡੇ ਬੰਧਨ ਹੈ ਜੋ ਕਿ ਟੁੱਟਦੇ ਆ ਔਰ ਪਰਮੇਸ਼ਰ ਆਰਾਧਨਾ ਤੋਂ ਖੁਸ਼ ਹੁੰਦਾ ਔਰ ਸਾਡੇ ਬੰਧਨਾਂ ਨੂੰ ਤੋੜਦਾ ਔਰ ਸਾਡੀ ਜ਼ਿੰਦਗੀਆਂ ਦੇ ਵਿੱਚ ਵੱਡੇ ਕੰਮ ਕਰਦਾ। ਔਰ ਦੇਖ ਸਕਦੇ ਹੋ ਕਿ ਕਿਵੇਂ ਜੋ ਕਿ ਰੂਹ ਦੇ ਨਾਲ ਭਰ ਕੇ ਵਰਸ਼ਿਪ ਕੀਤੀ ਜਾ ਰਹੀ ਹੈ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ, ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਉਹ ਤੋਂ ਵੱਖਰਾ ਹੋ ਕੇ ਕੋਈ ਵੀ ਕੁਝ ਨਹੀਂ ਕਰ ਸਕਦਾ। ਉਹ ਤੋਂ ਵੱਖਰਾ ਹੋ ਕੇ ਕੋਈ ਵੀ ਕੁਝ ਨਹੀਂ ਕਰ ਸਕਦਾ। ਜੇ ਉਹ ਚਾਵੇ ਤਾਂ ਮੰਜ਼ਲਾਂ ਕਦਮੀਂ ਆਣ ਡਿੱਗਣ। ਜੇ ਉਹ ਚਾਵੇ ਤਾਂ ਮੰਜ਼ਲਾਂ ਕਦਮੀਂ ਆਣ ਡਿੱਗਣ। ਜੇ ਨਾ ਚਾਵੇ ਤੇ ਕਦਮ ਅੱਗੇ ਨਹੀਂ ਧਰ ਸਕਦਾ। ਜੇ ਨਾ ਚਾਵੇ ਤੇ ਕਦਮ ਅੱਗੇ ਨਹੀਂ ਧਰ ਸਕਦਾ। ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ। ਉਹ ਹੈ ਸਰਬ ਵਿਆਪੀ, ਹਰ ਥਾਂ ਵਸਦਾ ਏ।
ਆਮੀਨ।
ਉਹ ਹੈ ਸਰਬ ਵਿਆਪੀ, ਹਰ ਥਾਂ ਵਸਦਾ ਏ। ਉਸ ਤੋਂ ਕੁਝ ਨਹੀਂ ਲੁਕਿਆ, ਸਭ ਨੂੰ ਤੱਕਦਾ ਏ। ਉਸ ਤੋਂ ਕੁਝ ਨਹੀਂ ਲੁਕਿਆ, ਉਹ ਸਭ ਨੂੰ ਤੱਕਦਾ ਏ।
ਹਾਲੇਲੂਇਆ।
ਧਰਮੀ ਉਹਦੇ ਰਾਜ 'ਚ ਮੌਜਾਂ ਮਾਣਨਗੇ।
ਆਮੀਨ।
ਧਰਮੀ ਉਹਦੇ ਰਾਜ 'ਚ ਮੌਜਾਂ ਮਾਣਨਗੇ। ਕੋਈ ਆਕੜਬਾਜ਼ ਨਹੀਂ ਉਹਦੇ ਘਰ ਵਿੱਚ ਵੜ ਸਕਦਾ। ਕੋਈ ਆਕੜਬਾਜ਼ ਨਹੀਂ ਉਹਦੇ ਘਰ ਵਿੱਚ ਵੜ ਸਕਦਾ।
Praise the Lord.
ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਉਹ ਤੋਂ ਵੱਖਰਾ ਹੋ ਕੇ ਕੋਈ ਵੀ ਕੁਝ ਨਹੀਂ ਕਰ ਸਕਦਾ।
Amen.
ਹਾਲੇਲੂਇਆ। ਤੁਸੀਂ ਪੂਰੀ ਆਰਾਧਨਾ ਨੂੰ ਸੁਣਿਆ ਔਰ ਮੇਰਾ ਵਿਸ਼ਵਾਸ ਹੈ ਕਿ ਇਹ ਵਰਸ਼ਿਪ ਆਰਾਧਨਾ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਫਲ ਲੈ ਕੇ ਆਏਗੀ ਔਰ ਤੁਹਾਡੇ ਬੰਧਨ ਵੀ ਇਸ ਆਰਾਧਨਾ ਦੇ ਦੁਆਰਾ ਟੁੱਟਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ Vishal Ramdasia ਚੈਨਲ ਦੇ ਉੱਤੇ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ ਔਰ ਵੀਡੀਓ ਤੁਹਾਡੇ ਤੱਕ ਆ ਸਕੇ। ਔਰ ਤੁਸੀਂ ਵੀ ਵੀਡੀਓ ਨੂੰ ਸ਼ੇਅਰ ਕਰਕੇ ਪਰਮੇਸ਼ਰ ਦੇ ਸੁਸਮਾਚਾਰ ਦੇ ਵਿੱਚ ਹਿੱਸਾ ਪਾ ਸਕਦੇ ਹੋ, ਕਿਉਂਕਿ ਪਰਮੇਸ਼ਰ ਦਾ ਕਲਾਮ ਬਿਆਨ ਕਰਦਾ ਕਿ ਜਾਓ, ਇਸ ਜਗਤ ਵਿੱਚ ਜਾ ਕੇ, ਕੋਨੇ-ਕੋਨੇ ਦੇ ਵਿੱਚ ਜਾ ਕੇ ਪਰਮੇਸ਼ਰ ਦੇ ਸੁਸਮਾਚਾਰ ਨੂੰ ਪ੍ਰਚਾਰ ਕਰੋ ਔਰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ ਤੇ ਲੋਕਾਂ ਨੂੰ ਬਪਤਿਸਮ ਦਿਓ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। God bless you all.